ਰੁਜ਼ਗਾਰ ਨਹੀਂ ਦਿੰਦੇ, ਹਾਏ ਹਾਏ।
ਸਰਕਾਰ ਦੁਆਰਾ ਆਹ ਹਾਲ ਆ ਪੁਲਿਸ ਦਾ, ਡੰਡੇ ਸਾਡੇ ਤੇ ਮਾਰ ਮਾਰ ਤੋਰੇ ਜਾ ਰਹੇ ਆ, ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ। ਤੁਸੀਂ ਹਾਲ ਦੇਖ ਸਕਦੇ ਹੋ।
ਇਹ ਤਸਵੀਰਾਂ Sangrur ਦੀਆਂ ਨੇ। ਇੱਥੇ ਬੇਰੁਜ਼ਗਾਰ ਸਾਂਝਾ ਮੋਰਚਾ ਤੇ ਪੁਲਿਸ ਦਰਮਿਆਨ ਕਾਫੀ ਖਿੱਚਧੂਹ ਹੋਈ ਹੈ। ਪ੍ਰਦਰਸ਼ਨਕਾਰੀਆਂ ਨੇ ਜਿਵੇਂ ਹੀ CM ਦੀ ਕੋਠੀ ਦੇ ਘਿਰਾਓ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਰੋਕ ਲਿਆ। ਇਸ ਦੌਰਾਨ ਕਾਫੀ ਸਮਾਂ ਖਿੱਚਧੂਹ ਹੁੰਦੀ ਰਹੀ। ਕੁਝ ਪ੍ਰਦਰਸ਼ਨਕਾਰੀ ਬੇਹੋਸ਼ ਵੀ ਹੋ ਗਏ, ਜਿਨ੍ਹਾਂ ਨੂੰ ਉਹਨਾਂ ਦੇ ਸਾਥੀ ਪਾਣੀ ਪਿਆਉਂਦੇ ਵੀ ਨਜ਼ਰ ਆਏ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਕਿ ਉਹ ਆਪਣੀਆਂ ਮੰਗਾਂ ਲਈ 2 ਸਾਲ ਤੋਂ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਪਰ ਪਰਨਾਲਾ ਉੱਥੇ ਦਾ ਉੱਥੇ ਹੈ। ਇਹਨਾਂ ਦੀ ਮੰਗ ਹੈ ਕਿ ਸਿੱਖਿਆ ਤੇ ਸਿਹਤ ਵਿਭਾਗ ਵਿੱਚ ਸਾਰੀਆਂ ਭਰਤੀਆਂ 'ਚ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇ, ਸਾਰੇ ਵਿਸ਼ਿਆਂ ਦੀਆਂ ਅਸਾਮੀਆਂ ਕੱਢੀਆਂ ਜਾਣ, ਮਲਟੀਪਰਪਜ਼ ਹੈਲਥ ਵਰਕਰ ਦੀਆਂ ਪ੍ਰਵਾਨਿਤ 270 ਅਸਾਮੀਆਂ ਤੇ ਵੀ ਉਮਰ ਹੱਦ 'ਚ ਛੋਟ ਦੇ ਕੇ ਭਰਤੀ ਹੋਵੇ। ਇਸ ਤੋਂ ਪਹਿਲਾਂ ਵੀ ਉਹ ਕਈ ਵਾਰ CM ਦੀ ਰਿਹਾਇਸ਼ ਬਾਹਰ ਪ੍ਰਦਰਸ਼ਨ ਕਰ ਚੁੱਕੇ ਨੇ। ਹਾਲਾਂਕਿ ਹਰ ਧਰਨੇ ਬਾਅਦ ਬੈਠਕ ਤਾਂ ਜ਼ਰੂਰ ਹੋਈ, ਪਰ ਨਿਕਲਿਆ ਕੁਝ ਨਹੀਂ। ਨਤੀਜਾ ਉਹਨਾਂ ਨੂੰ ਇੱਕ ਵਾਰ ਫੇਰ ਮੁੱਖ ਮੰਤਰੀ ਦਾ ਘਰ ਘੇਰਨ ਲਈ ਮਜਬੂਰ ਹੋਣਾ ਪਿਆ। ਧਰਨਾਕਾਰੀਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਹੁਣ ਵੀ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਉਹ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ।
ਸਾਨੂੰ ਸਾਰੀ ਮੰਗ ਪਤਾ, ਸਾਡੇ ਨਾਲ ਚਾਰ ਬੰਦੇ ਆ ਕੇ ਗੱਲ ਕਰ ਲਓ, ਮੈਂ ਗੱਲ।
ਮੁੱਖ ਮੰਤਰੀ ਬਾਰ-ਬਾਰ ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੀ ਗੱਲ ਸੁਣ ਲਈ, ਜਿਨ੍ਹਾਂ ਦੇ ਨਾਲ ਤੁਸੀਂ ਭੇਜਿਆ ਪਿਛਲੇ ਸਮਿਆਂ ਦੇ ਵਿੱਚ ਮੀਟਿੰਗਾਂ ਕਰਨ ਵਾਸਤੇ। ਉਹਨਾਂ ਕੋਲੇ ਸਿੱਖਿਆ ਤੇ ਸਿਹਤ ਦਾ ਕੋਈ ਡਾਇਰੈਕਟਰ, ਕੋਈ ਸੈਕਟਰੀ ਨਹੀਂ। ਜੇ ਉਹ ਐਸਡੀ ਕੋਲੇ ਜਾਂਦੇ ਆ, ਉਹ ਕਹਿੰਦਾ ਮੈਨੂੰ ਤੁਹਾਡੇ ਮਸਲੇ ਨਹੀਂ ਪਤਾ।
ਰੁਜ਼ਗਾਰ ਨਹੀਂ ਦਿੰਦੇ, ਹਾਏ ਹਾਏ।
ਸਰਕਾਰ ਦੁਆਰਾ ਆਹ ਹਾਲ ਆ ਪੁਲਿਸ ਦਾ, ਡੰਡੇ ਸਾਡੇ ਤੇ ਮਾਰ ਮਾਰ ਤੋਰੇ ਜਾ ਰਹੇ ਆ, ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ। ਤੁਸੀਂ ਹਾਲ ਦੇਖ ਸਕਦੇ ਹੋ।